ਗੁੱਡ ਈਵਨਿੰਗ ਜੀ, ਸ਼ਾਮ ਦਾ ਟਾਈਮ ਹੈ ਤੇ ਅੱਜ ਹੈਗੀ ਸੀਗੀ ਕਿਸ਼ੂ ਉਹਨਾਂ ਦੀ, ਨਬੂ ਦੀ, ਕਿਸ਼ੂ ਦੀ, ਦੋਨਾਂ ਦੀ ਪੀਟੀਐਮ ਤੇ ਉਹਨਾਂ ਦੇ ਅੱਜ ਜਿਹੜੇ ਪੇਪਰ ਹੋਏ ਆ, ਜੋ ਵੀ ਯੂਨਿਟ ਟੈਸਟ ਵਗੈਰਾ, ਉਹਨਾਂ ਦੇ ਪੇਪਰ ਦਿਖਾਏ ਸੀਗੇ ਤੇ ਰਿਜ਼ਲਟ ਸੀਗਾ ਅੱਜ ਉਹਨਾਂ ਦਾ ਤੇ ਉਸ ਤੋਂ ਬਾਅਦ ਛੁੱਟੀ ਸੀਗੀ, ਅੱਜ ਘਰੇ ਸੀਗੇ ਇਹ। ਤੇ ਵਧੀਆ ਰਿਹਾ ਰਿਜ਼ਲਟ, ਬਸ ਮੈਥ 'ਚ ਥੋੜ੍ਹੇ ਜਿਹੇ ਵੀਕ ਹੈ ਦੋਨੇ ਜਾਣੇ, ਮੈਥ 'ਚ ਘੱਟ ਨੰਬਰ ਆਏ ਦੋਨਾਂ ਦੇ, ਬਾਕੀ ਸਬਜੈਕਟਾਂ ਸਾਰੇ ਵਧੀਆ ਸੀਗੇ ਨੰਬਰ ਇਹਨਾਂ ਦੇ। ਤੇ ਸ਼ਾਮ ਦਾ ਟਾਈਮ ਹੈ, ਕਿਸ਼ੂ ਟਿਊਸ਼ਨ ਜਾ ਚੁੱਕਿਆ ਤੇ ਨਬੂ ਪੜ੍ਹ ਰਹੀ ਹੈ ਆਪਣਾ। ਕੱਲ੍ਹ ਨੂੰ ਇਹਨਾਂ ਨੂੰ ਪਹਿਲਾਂ ਕਹਿ ਰਹੇ ਤੇ ਇਕੱਤੀ ਤਰੀਕ ਦੀ ਛੁੱਟੀ ਹੋਊਗੀ, ਪਰ ਹੁਣ ਇਹਨਾਂ ਦੇ ਸਕੂਲ ਦਾ ਮੈਸੇਜ ਆ ਚੁੱਕਿਆ ਹੈ, ਕੱਲ੍ਹ ਦੀ ਛੁੱਟੀ ਹੋ ਚੁੱਕੀ ਹੈ ਜੀ ਕੈਂਸਲ, ਤੇ ਕੱਲ੍ਹ ਨੂੰ ਇਹ ਸਕੂਲ ਜਾਊਂਗੇ ਆਪਣੇ। ਤੇ ਮੈਂ ਧਰ ਕੇ ਆਈ ਹਾਂ ਜੀ ਦਾਲ, ਮੈਂ ਧਰੀ ਹੈ ਸਾਬਤ ਮੂੰਗੀ ਦੀ ਦਾਲ, ਕਿਉਂਕਿ ਸਵੇਰੇ ਸੀਗੇ ਅੱਜ ਘੀਆ ਦੇ ਪਰੌਂਠੇ। ਘੀਆ ਦੀ ਸਬਜ਼ੀ ਜ਼ਿਆਦਾ ਬੱਚੇ ਸ਼ੌਂਕ ਨਾਲ ਖਾਂਦੇ ਨਹੀਂ, ਇਸ ਕਰਕੇ ਮੈਂ ਉਹ ਘੀਆ ਦੇ ਅਸੀਂ ਕੱਦੂਕਸ ਕਰਕੇ ਨਾ ਪਰੌਂਠੇ ਬਣਾਤੇ ਸੀਗੇ ਤੇ ਬ੍ਰੇਕਫਾਸਟ ਦਾ ਸਾਡਾ ਉਹਦੇ ਨਾਲ ਸਰ ਗਿਆ। ਲੰਚ 'ਚ ਇਹਨਾਂ ਨੇ ਖਾਧੀ ਹੈ ਜੀ ਮੈਗੀ ਤੇ ਹੁਣ ਮੈਂ ਧਰੀ ਹੈ ਦਾਲ। ਦਾਲ ਦੂਲ ਬਣਾ ਕੇ ਫਿਰ ਮੈਂ ਯੋਗਾ ਕਰਨ ਜਾਊਂਗੀ ਕਿ ਫਿਰ ਆ ਕੇ ਸਿਰਫ ਫੁਲਕੇ ਬਣਾਉਣੇ ਹੋਣਗੇ। ਯੋਗਾ ਕਰਕੇ ਫਿਰ ਟਾਈਮ ਲੱਗ ਜਾਂਦਾ ਉੱਥੇ ਜ਼ਿਆਦਾ, ਫਿਰ ਇਸ ਕਰਕੇ ਫਿਰ ਆ ਕੇ ਸਬਜ਼ੀ ਬਣਾਉਣ ਨੂੰ ਲੇਟ ਹੋ ਜਾਊਂਗੀ, ਇਸ ਕਰਕੇ ਹੁਣੇ ਮੈਂ ਦਾਲ ਧਰ ਚੁੱਕੀ ਹਾਂ। ਥੋੜ੍ਹੀ ਦੇਰ ਨੂੰ ਦਾਲ ਬਣ ਜਾਣੀ, ਫਿਰ ਮੈਂ ਜਾਊਂਗੀ ਯੋਗਾ ਕਰਨ। ਬਹੁਤ ਜ਼ਿਆਦਾ ਗਰਮੀ ਹੈ ਜੀ ਸਾਡੇ ਉਰੇ ਤੇ ਕਿਚਨ ਦਾ ਕੰਮ ਕਰਨ ਤੋਂ ਬਾਅਦ ਪੂਰੀ ਜਿਹੜੀ ਹੈ ਗਰਮੀ ਪਸੀਨੇ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਹੋ ਹਾਲ ਹੋ ਜਾਂਦਾ ਹੈ। ਬਾਰਿਸ਼ ਹੋ ਨਹੀਂ ਰਹੀ, ਇਸ ਕਰਕੇ ਬਹੁਤ ਹੁਮਸ ਹੈ ਤੇ ਮੈਂ ਤਾਂ ਹੁਣ ਹੇਅਰ ਵਾਸ਼ ਕਰਿਆ ਕਿਉਂਕਿ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਕੰਮ ਸਾਰਾ ਕੰਪਲੀਟ ਕਰਕੇ ਕੱਪੜੇ ਧੋ ਰਹੀ ਹਾਂ। ਭਾਈ ਧੰਨ ਆ ਬੱਚੇ ਵੀ ਵਿਚਾਰੇ ਜਿਹੜੇ ਸਕੂਲਾਂ ਨੂੰ ਜਾਂਦੇ ਆ, ਇਹੋ ਜਿਹੀ ਗਰਮੀ ਵਿੱਚ ਬਹੁਤ ਤੰਗ ਹੋਣੇ ਆ, ਕਿਉਂਕਿ ਜਦ ਆਪਾਂ ਘਰੇ ਇੰਨਾ ਪਰੇਸ਼ਾਨ ਹੈ ਤਾਂ ਬੱਚਿਆਂ ਦਾ ਕਿਆ ਹਾਲ ਹੁੰਦਾ ਹੋਣਾ ਸਕੂਲ 'ਚ। ਰਾਤ ਜੀ ਸਾਡੇ ਵੀ ਬਾਰਿਸ਼ ਹੋ ਚੁੱਕੀ ਹੈ ਤੇ ਪਰ ਰਾਤ ਲਾਈਟ ਚਲੇ ਗਈ ਤੀ। ਮਾੜੀ ਜੀ ਬਾਰਿਸ਼ ਸ਼ੁਰੂ ਹੋਈ ਜਦੇ ਲਾਈਟ ਚਲੇ ਗਈ ਤੀ, ਸਾਰੀ ਰਾਤ ਫਿਰ ਲਾਈਟ ਨਹੀਂ ਆਈ, ਚਾਰ ਵਜੇ ਲਾਈਟ ਆਈ ਤਾਂ ਸੁੱਤੇ। ਅੱਜ ਬੱਚਿਆਂ ਦੀ ਵੀ ਨੀਂਦ ਨਹੀਂ ਤੀ ਪੂਰੀ ਹੋਈ, ਸਕੂਲ ਚਲੇ ਗਏ ਜੀ ਉਹ। ਤੇ ਮੈਂ ਧੋਣ ਲੱਗੀ ਹਾਂ ਕੱਪੜੇ। ਪਰ ਮੌਸਮ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਫਰਕ ਪਿਆ ਗਰਮੀ ਤੇ, ਪਰ ਹੁਮਸ ਤਾਂ ਉੱਦਾਂ ਹੀ ਹੈ, ਪਰ ਥੋੜ੍ਹਾ ਜਿਹਾ ਫਰਕ ਪੈ ਗਿਆ ਗਰਮੀ ਤੇ।